ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਇੱਧਰ ਮਿਲੋ ਜੀ ਜਸਕਰਨ ਨੂੰ, ਤੇ ਤੁਸੀਂ ਰੋਜ਼ ਘਰ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਇੱਧਰ ਦੀਦੀ ਕੋਲੇ। ਮਿਲੋ ਆਪਣੇ ਦੀਦੀ ਨੂੰ। ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਸਹਿਜ ਨੂੰ। ਸਹਿਜ ਆ ਦੇ। ਤੇ ਆਪਾਂ ਆਏ ਹੋਏ ਸੀਗੇ ਦੀਦੀ ਕੋਲੇ ਤੇ ਮੇਲਾ ਦੇਖਣ ਵਾਸਤੇ, ਤੇ ਹੁਣ ਚੱਲਦੇ ਆਂ ਜੀ, ਤੇ ਚੱਲ ਕੇ ਜਾ ਕੇ ਆਪਾਂ ਮੇਲਾ ਦੇਖਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆਂ ਜੀ ਰੌਣਕ ਮੇਲਾ। ਹਾਂਜੀ, ਤੇ ਇੱਧਰ ਜਸਕਰਨ ਸਿੰਘ।
ਦੋ ਦੋ ਬਲੌਗ।
ਦੋ ਦੋ ਵਲੌਗਰ ਜੀ। ਦੇਖੋ ਤੇ ਉਧਰ ਰੌਣਕ ਮੇਲਾ, ਦੁਕਾਨਾਂ ਲੱਗੀਆਂ ਹੋਈਆਂ ਨੇ। ਹਾਂਜੀ,
ਕੱਲ ਦਾ ਵਲੌਗ ਵੀ ਉਹ ਕੁੰਡਾ ਖਲਾਇਆ ਆਇਆ ਜੀ ਜਾਣਾ ਤੈਂ।
ਅੱਜ ਮੈਂ ਪਾਇਆ ਨਹੀਂ ਹੈਗਾ, ਮੈਂ ਅੱਜ ਵਲੌਗ ਪਾਇਆ ਨਹੀਂ ਹੈਗਾ। ਅੱਜ ਆਪਣਾ ਕੋਈ ਵਲੌਗ ਨਹੀਂ ਹੈ ਤੇ ਆਹ ਵਾਲਾ ਵਲੌਗ ਆਪਣਾ ਕੱਲ ਨੂੰ ਆਊਗਾ ਜਾਂ ਫਿਰ ਸ਼ਾਮ ਨੂੰ ਪਾ ਦਾਂਗੇ, ਹਨਾ? ਸ਼ਾਮ ਨੂੰ ਪਾ ਦੂੰ, ਦੇਖਦੀ ਆ ਸ਼ਾਮ ਨੂੰ, ਪਰ ਵਿਊ ਘੱਟ ਆਉਂਦੇ ਆ। ਸਵੇਰੇ ਸਵੇਰੇ ਠੀਕ ਆ। ਮੇਰਾ ਗਿਆਰਾਂ ਕੁ ਵਜੇ ਵਲੌਗ ਆਉਂਦਾ ਹੁੰਦਾ, ਗਿਆਰਾਂ ਕੁ ਵਜੇ ਪਾਉਂਦੀ ਹੁੰਦੀ ਹਾਂ ਮੈਂ। ਦੀਦੀ ਹੱਥ ਧੋਣ ਗਈ ਆ। ਵਾਹਿਗੁਰੂ।
ਬੜੀ
ਨਹੀਂ ਬਣਾਉਣਾ, ਤੈਂ ਨਹੀਂ ਬਣਾਉਣਾ।
ਉਹ ਕਿੰਨੀ ਸਾਫ਼ ਹੁੰਦੀ ਹੈ, ਦੇਖੀ ਵੀਡੀਓ। ਹਾਂ ਮੰਮਾ, ਆਹ ਫੋਨ ਚ ਕਿੰਨੀ ਸਾਫ਼ ਹੁੰਦੀ ਵੀਡੀਓ।
ਲਓ ਜੀ, ਗਰਾਊਂਡ ਸ਼ਾਮ ਨੂੰ, ਇੱਥੇ ਸ਼ਾਮ ਨੂੰ ਸਟਾਰਟ ਹੁੰਦਾ ਹੁੰਦਾ ਨਾ।
ਹਾਂ, ਦੋ ਵਜੇ ਝੰਡੇ
ਅੱਛਾ।
ਟਾਈਮ ਤੇ ਪੰਜ ਵਜੇ ਆਉਂਦਾ।
ਹੈ
ਟਾਈਮ ਕਿੰਨਾ ਹੋਇਆ?
ਪੰਜ ਵੱਜ ਗਏ।
ਪੰਜ ਵਜੇ।
ਤੁਸਾਂ ਉਸ ਨਾਲ ਸਾਂਝ ਨੂੰ ਵਧਾਇਆ ਹੈ, ਉਹ ਸਾਂਝ ਨੂੰ ਵਧਾਇਆ ਹੈ। ਤਾਂ ਹੋਣਾ ਇੱਕੋ ਹੈ ਬਚਾਓ ਜੀ, ਉਹ ਇੱਕੋ ਹੈ ਬਚਾਓ ਜੀ। ਇਸਲਾਮ ਵਿੱਚ ਦੋਨਾਂ ਨੂੰ ਲਿਆਓ ਜੀ, ਇਸਲਾਮ ਵਿੱਚ ਦੋਨਾਂ ਨੂੰ ਲਿਆਓ ਜੀ। ਪਿਓ ਨਾਲ ਮੇਜ
ਡਾਢਾ ਹੰਕਾਰੀ ਬੇਟਾ ਕੋਤਵਾਲ ਦਾ, ਉਹ ਬੇਟਾ ਕੋਤਵਾਲ ਦਾ।
ਸੂਬੇਦਾਰਾ ਕਿਉਂ ਨਹੀਂ ਵਕਤ ਸੰਭਾਲਦਾ, ਸੂਬੇਦਾਰਾ ਕਿਉਂ ਨਹੀਂ ਵਕਤ ਸੰਭਾਲਦਾ।
ਸਾਨੂੰ ਹੀ ਬੰਬਤੀ ਰਿਹਾ ਲਲਕਾਰ ਹੈ, ਉਹ ਰਿਹਾ ਲਲਕਾਰ ਹੈ।
ਤੇਰਾ ਕੋਤਵਾਲ ਸੂਬੇਦਾਰ ਹੈ, ਤੇਰਾ ਕੋਤਵਾਲ ਸੂਬੇਦਾਰ ਹੈ, ਤੇਰਾ ਕੋਤਵਾਲ ਸੂਬੇਦਾਰ ਹੈ।
ਮੰਮਾ ਬੰਦ ਹੋ ਗਿਆ। ਫੜੀ ਚਲਾਈ।
ਚੱਲ ਵੀ।
ਦੋ ਸਿੱਖਾਂ ਨੇ ਆਪਣੀ ਸ਼ਹੀਦ ਕਰਦੇ ਆ ਤੇ ਤੀਜੇ ਸਿੱਖ ਦੇ ਆਪ ਆਖਰਕਾਰ ਸਮਾਂ ਆਇਆ, ਸਮੇਂ ਦੇ ਨਾਲ ਭਾਈ ਸੁਬੇਗ ਸਿੰਘ ਨੇ ਜਦੋਂ ਵੇਖਿਆ ਕਿ ਮੇਰੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ, ਹੁਣ ਸ਼ਿਕਾਇਤ ਵੀ ਕੀਤੀ ਗਈ, ਕਹਿੰਦੇ ਕਿ ਸਾਡੇ ਇਸਲਾਮ ਧਰਮ ਦੇ ਵਿੱਚ ਕੰਮ ਕਰਦਾ ਉਹਨਾਂ ਨੇ ਕੋਤਵਾਲ ਵੀ ਆਇਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ। ਸਮਾਂ ਆਇਆ, ਭਾਈ ਸੁਬੇਗ ਸਿੰਘ ਦੇ ਖਿਲਾਫ ਸ਼ਿਕਾਇਤ ਨੂੰ ਸਰਕਾਰ ਉਹਦੇ ਪਿਓ ਪੁੱਤਰਾਂ ਨੂੰ ਸਮੇਂ ਸਰਕਾਰ ਨੂੰ ਬਚਾਇਆ। ਸੂਬੇਦਾਰ ਖਾਨ।
ਲਾਇਆ ਖਾਨ ਕਹਿਣ ਲੱਗਿਆ, ਕਹਿੰਦਾ ਤੁਸੀਂ ਕੀ ਕਰਦੇ ਹੋ? ਸਾਡੇ ਪੰਡਤ ਸਾਹਿਬ ਦੇ ਖਿਲਾਫ ਤੁਸੀਂ ਆਪਣੀ ਬੋਲਦੇ। ਕਹਿਣ ਲੱਗੇ, ਅਸੀਂ ਕੋਈ ਗੱਲ ਨਹੀਂ। ਭਾਈ ਸੁਰੇਸ਼ ਸਿੰਘ ਨੇ ਆਖਿਆ ਕਿ ਜਿਹੜਾ ਤੁਹਾਡਾ ਧਰਮ ਦਾ ਮੁਖੀ ਹੈ, ਉਹ ਵੇਲੇ
ਹੋ ਗਿਆ ਹੁਕਮ ਚਰਖੜੀ ਬੰਨ
ਕਿਉਂਕਿ ਬੜੇ ਬਲਵੀਰ ਸਿੰਘ ਜੀ ਵੀਰ ਸਮਰਾਲੇ ਵਾਲਾ ਗੋਲਡ ਮੈਡਲਿਸਟ ਢਾਡੀ ਜਥਾ, ਕਈ ਵਾਰ ਸੰਗਤਾਂ ਨੇ ਮੈਡਲ ਦੇ ਨਾਲ ਇਹਨਾਂ ਨੂੰ ਸਨਮਾਨਿਆ। ਉਹ ਹੁਣ ਢਾਡੀ ਜਥਾ ਤੁਹਾਡੇ ਸਾਹਮਣੇ ਆ ਰਿਹਾ ਤੇ ਉਹਨਾਂ ਪਾਸੋਂ ਇਤਿਹਾਸ ਪ੍ਰਗਟ ਕਰੀਏ ਜੀ।
ਕੇ ਵੇਖੀ ਨਾ ਕਿਤੇ ਫਿਟਕਾਰ ਨਹੀਂ, ਹਾਂ ਵੇਖੀ ਨਾ ਕਿਤੇ ਫਿਟਕਾਰ ਨਹੀਂ। ਬਖਸ਼ਣ ਹਾਰੇ ਸਤਿਗੁਰ ਮੇਰੇ, ਰਹਿਮਤ ਕਰ ਦਿਓ ਦਾਸਾਂ ਤੇ। ਜੇ ਇੱਥੋਂ ਵੀ ਮੁੜ ਕੇ ਖਾਲੀ ਤਾਂ ਪਾਣੀ ਫਿਰ ਜੂ ਆਸਾਂ ਤੇ। ਬਖਸ਼ਣ ਹਾਰੇ ਸਤਿਗੁਰ ਮੇਰੇ, ਰਹਿਮਤ ਕਰ ਦਿਓ ਦਾਸਾਂ ਤੇ। ਜੇ ਇਥੋਂ ਵੀ ਮੁੜ ਕੇ ਖਾਲੀ ਤਾਂ ਪਾਣੀ ਫਿਰ ਜੂ ਆਸਾਂ ਤੇ। ਤੂੰ ਹੈ ਜੱਗ ਦਾ ਮਲਾਹ ਮੇਰਾ ਮਾਲਕਾ, ਜੱਗ ਦਾ ਮਲਾਹ ਮੇਰਾ ਮਾਲਕਾ, ਤੂੰ ਹੈ ਜੱਗ ਦਾ ਮਲਾਹ ਮੇਰਾ ਮਾਲਕਾ ਜੀ, ਭਵ ਸਾਗਰਾਂ ਚੋਂ ਤਾਰ ਦਈਂ। ਦਾਤਾ ਆ ਗਿਆ ਦੁਆਰੇ ਤੇਰੇ, ਚੱਲ ਕੇ ਵੇਖੀ ਨਾ ਕਿਤੇ ਫਿਟਕਾਰ ਨਹੀਂ, ਹਾਂ ਵੇਖੀ ਨਾ ਕਿਤੇ ਫਿਟਕਾਰ ਨਹੀਂ।
ਲਓ ਜੀ ਕੇ ਮੱਥਾ ਵਗੈਰਾ ਟੇਕ ਲਿਆ, ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਾਂ ਆ ਗਏ ਜੀ ਦੁਕਾਨਾਂ 'ਚ।
ਸ਼ਹੀਦ ਪੁੱਤਰਾਂ ਦੇ ਪਹਿਲਾਂ ਸ਼ਹੀਦ ਦਿੱਤਾ ਦੇ ਨਾਂ ਦੇ ਪੁੱਤਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਤੋਤੇ ਅਤੇ ਫਤਿਹ ਦੇ ਜੈਕਾਰੇ ਤੁਰੀਏ ਬੁਲੰਦ। ਸਾਡੀਆਂ ਵਿੱਚ ਹੱਸੀਆਂ ਹਲਦੀਆਂ ਮੇਰੇ ਸਤਿਗੁਰੂ ਕਰਨ ਪ੍ਰਵਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਮੈਂ ਤੈਨੂੰ ਸੀਸ ਦੋਨੋਂ ਹੱਥ ਜੋੜ ਕੇ ਆਖੋ।
ਇਹਦੇ ਅੱਖਾਂ ਚੜੀਆਂ ਪਈਆਂ ਨੇ ਨੀਂਦ ਨਾਲ। ਹਾਂਜੀ, ਲਓ ਜੀ, ਆਪਾਂ ਆ ਗਏ ਸੀਗੇ ਜੀ ਘਰੇ ਮੇਲਾ ਦੇਖ ਕੇ, ਤੇ ਆ ਕੇ ਗਰਮੀ ਬਹੁਤ ਜ਼ਿਆਦਾ ਸੀਗੀ ਜੀ ਬਸ। ਫਿਰ ਉਸ ਤੋਂ ਬਾਅਦ 'ਚ ਵੀਡੀਓ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਉਸ ਤੋਂ ਬਾਅਦ 'ਚ ਸੌਂ ਸੌਂ ਗਏ ਤੇ ਹੁਣ ਉਸ ਤੋਂ ਬਾਅਦ 'ਚ ਉੱਠੇ ਆ ਜੀ, ਉੱਠ ਕੇ ਚਾਹ ਚੂਹ ਪੀਤੀ ਆ ਤੇ ਹੁਣ ਆਪਾਂ ਚੀਰਨ ਲੱਗੇ ਆ ਜੀ ਸਬਜ਼ੀ, ਤੇ ਸਬਜ਼ੀ ਸੁਬਜ਼ੀ ਬਣਾਉਂਦੇ ਆ ਤੇ ਨਾਲੇ ਕਰਦੇ ਆ ਜੀ ਬਾਕੀ ਦੇ ਹੋਰ ਕੰਮ ਕਾਰ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ, ਤੇ ਦੱਸਿਓ ਮੈਨੂੰ ਕਮੈਂਟ ਕਰਕੇ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਆਪਾਂ ਗਏ ਸੀਗੇ ਜੀ, ਤੁਹਾਨੂੰ ਪਤਾ ਹੀ ਹੈ ਵੀ ਅਮਨਦੀਪ ਦੀਦੀ ਕੋਲੇ ਮੇਲਾ ਦੇਖਣ ਵਾਸਤੇ, ਤੇ ਗਰਮੀ ਬਹੁਤ ਜ਼ਿਆਦਾ ਸੀਗੀ ਬਸ ਉੱਥੇ, ਗਰਮੀ ਨੇ ਤਾਂ ਅੱਜ ਮੱਤ ਮਾਰਤੀ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।